ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਪਹਿਲਾਂ ਦੀ ਤਰ੍ਹਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਹੈ ਸੋਨੂੰ ਜੀਤਾ ਬਾਰੇ, ਜੋ ਕਿ ਸਾਡਾ ਪੰਜਾਬ ਟੀਮ ਦੇ ਨਾਲ ਕੰਮ ਕਰਦੇ ਆ। ਅੱਜ ਉਹਨਾਂ ਨੇ ਇੱਕ ਵਲੌਗ ਪਾਇਆ ਸੀ, ਉਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਬੇਟੀ ਦੀ ਅੰਗੇਜਮੈਂਟ ਹੋ ਗਈ ਆ ਤੇ ਬਹੁਤ ਸਾਰਿਆਂ ਨੇ ਬਹੁਤ ਹੀ ਵਧਾਈਆਂ ਦਿੱਤੇ, ਸਾਰੇ ਬਹੁਤ ਖੁਸ਼ ਸੀ। ਪਰ ਦੂਸਰੇ ਪਾਸੇ ਲੋਕਾਂ ਦੇ ਮਨ ਵਿੱਚ ਇਹ ਬਹੁਤ ਹੀ ਸਵਾਲ ਉੱਠ ਰਿਹਾ ਕਿ ਉਹਨਾਂ ਦੀ ਲਵ ਮੈਰਿਜ ਆ ਜਾਂ ਅਰੇਂਜ ਮੈਰਿਜ ਆ। ਪਹਿਲਾਂ ਆਪਾਂ ਤੁਹਾਨੂੰ ਇਹ ਕਲੀਅਰ ਕਰਾਂਗੇ ਕਿ ਉਹਨਾਂ ਦੀ ਲਵ ਮੈਰਿਜ ਆ ਜਾਂ ਅਰੇਂਜ ਮੈਰਿਜ ਆ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਕਿਉਂਕਿ ਇਸ ਦੇ ਨਾਲ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਮੈਂ ਇਸ ਤੋਂ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਆਵਾਂ ਤੁਹਾਡੇ ਲਈ। ਮੰਨਤਪ੍ਰੀਤ ਦੀ ਇਹ ਛੋਟੀ ਹੋਣ ਕਰਕੇ ਸਾਰਿਆਂ ਨੂੰ ਇਹੀ ਡਾਊਟ ਹੈ ਵੀ ਉਹ ਪੜ੍ਹਦੀ ਸੀ ਹੁਣੇ, ਉਹਦਾ ਵਿਆਹ ਕਿਉਂ ਰੱਖਿਆ ਗਿਆ, ਜਾਂ ਉਸ ਦੀ ਲਵ ਮੈਰਿਜ ਆ ਜਾਂ ਅਰੇਂਜ ਮੈਰਿਜ ਆ। ਆਪਾਂ ਤੁਹਾਨੂੰ ਦੱਸ ਦਈਏ, ਉਹ ਇਹਨੂੰ ਲਵ ਮੈਰਿਜ ਵੀ ਕਹਿ ਸਕਦੇ ਹਾਂ ਤੇ ਅਰੇਂਜ ਮੈਰਿਜ ਵੀ ਕਹਿ ਸਕਦੇ ਹਾਂ, ਕਿਉਂਕਿ ਲਵ ਮੈਰਿਜ ਇੱਦਾਂ ਕਹਿ ਸਕਦੇ ਹਾਂ ਕਿਉਂਕਿ ਇਹ ਜਿਹੜਾ ਮੁੰਡਾ ਵਾ ਉਹ ਸੰਦੀਪ ਦੇ ਪੇਕਿਆਂ ਤੋਂ, ਇਹਨਾਂ ਦਾ ਪਹਿਲਾਂ ਤੋਂ ਹੀ ਆਉਣ ਜਾਣ ਸੀ ਇੱਕ ਦੂਜੇ ਦੇ ਘਰ, ਪਹਿਲਾਂ ਤੋਂ ਹੀ ਇਹਨਾਂ ਦੇ ਵਿੱਚ ਸੰਦੀਪ ਦਾ ਕਰਕੇ ਇਹਨਾਂ ਦੇ ਪਹਿਲਾਂ ਹੀ ਆਉਣ ਜਾਣ ਬਣਿਆ ਹੋਇਆ ਸੀ। ਉਸ ਤੋਂ ਬਾਅਦ ਇਹਨਾਂ ਦੇ ਰਿਸ਼ਤੇ ਦੀ ਗੱਲ ਸੰਦੀਪ ਨੇ ਸੋਨੂੰ ਤੇ ਜੀਤਾ ਦੇ ਨਾਲ ਕੀਤੀ ਹੋਈ ਸੀ, ਪਰ ਇਹਨਾਂ ਨੇ ਬੱਚਿਆਂ ਨੂੰ ਨਹੀਂ ਸੀ ਦੱਸਿਆ ਕਿ ਤੁਹਾਡੇ ਰਿਸ਼ਤੇ ਦੀ ਗੱਲ ਚੱਲੀ ਆ, ਪਰ ਕਿਤੇ ਕਿਤੇ ਇਹਨਾਂ ਨੂੰ ਭਿਣਕ ਪੈ ਰਹੀ ਸੀ ਕਿ ਸਾਡੇ ਰਿਸ਼ਤੇ ਦੀ ਗੱਲ ਚੱਲ ਰਹੀ ਆ। ਫਿਰ ਇਹਨਾਂ ਦੀ ਸਟੱਡੀ ਕੰਪਲੀਟ ਹੋਣ ਤੋਂ ਬਾਅਦ, ਜਦੋਂ ਇਹਨਾਂ ਦੀ ਸਟੱਡੀ ਕੰਪਲੀਟ ਹੋ ਗਈ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ, ਇਹਨਾਂ ਨੂੰ ਗੱਲ ਕੀਤੀ ਗਈ ਇਹਨਾਂ ਦੀ, ਤੇ ਬੱਚਿਆਂ ਨੂੰ ਵੀ ਮਨਜ਼ੂਰੀ ਸੀਗਾ, ਕਿਉਂਕਿ ਬੱਚੇ ਪਹਿਲਾਂ ਹੀ ਇੱਕ ਦੂਜੇ ਨੂੰ ਜਾਣਦੇ ਸੀ, ਇੱਕ ਦੂਜੇ ਦੇ ਨੇਚਰ ਦੇ ਬਾਰੇ ਪਹਿਲਾਂ ਹੀ ਬੱਚਿਆਂ ਨੂੰ ਪਤਾ ਸੀ। ਇਸ ਦੇ ਨਾਲ ਉਹਨਾਂ ਨੇ ਮਤਲਬ ਕਿ ਅਰੇਂਜ ਵੀ ਕਹਿ ਸਕਦੇ ਹਾਂ, ਲਵ ਵੀ ਹੋ ਗਿਆ। ਇਹ ਅਰੇਂਜ ਮੈਰਿਜ ਵੀ ਹੋ ਸਕਦੀ ਹੈ, ਲਵ ਮੈਰਿਜ, ਕਿਉਂਕਿ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀ। ਪਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਦੀ ਇੱਦਾਂ ਦੀ ਕੋਈ ਗੱਲ ਨਹੀਂ ਸੀ ਉਹਨਾਂ ਦੇ ਵਿੱਚ ਜਿਹਦੇ ਨਾਲ ਉਹਨਾਂ ਨੂੰ ਮਤਲਬ ਕਿ ਇੱਦਾਂ ਲੱਗੇ ਕਿ ਲਵ ਮੈਰਿਜ ਕਰਾ ਰਿਹਾ, ਕਿਉਂਕਿ ਉਹਨਾਂ ਦੇ ਘਰਦਿਆਂ ਦੀ ਹੀ ਮਰਜ਼ੀ ਸੀ, ਘਰਦਿਆਂ ਨੇ ਹੀ ਉਹਨਾਂ ਦਾ ਰਿਸ਼ਤਾ ਫਿਕਸ ਕੀਤਾ ਸੀ। ਉਸ ਤੋਂ ਬਾਅਦ ਚਲੋ ਟਾਈਮ ਪੈ ਗਿਆ ਤੇ ਉਹ ਹੁਣ ਉਹਨਾਂ ਦੀ ਅੰਗੇਜਮੈਂਟ ਹੋ ਗਈ ਆ, ਠੀਕ ਹੈ। ਬਹੁਤ ਹੀ ਨਾਈਸ ਨੇਚਰ ਦੀ ਮੰਨਤ ਮੰਨਤ ਆਪਾਂ ਉਹਨੂੰ ਜਾਣਦੇ ਹਾਂ, ਵੀਡੀਓ 'ਚ ਦੇਖਦੇ ਹਾਂ, ਤੇ ਉਹ ਮੁੰਡਾ ਵੀ ਜਿਸ ਦੇ ਨਾਲ ਉਸਦੀ ਮਤਲਬ ਮੈਰਿਜ ਹੋਣੀ ਆ, ਉਹ ਵੀ ਬਹੁਤ ਨਾਈਸ ਆ, ਵੀਡੀਓਜ਼ ਦੇ ਵਿੱਚ ਉਹ ਵੀ ਕੰਮ ਕੀਤਾ ਵਾ। ਆਪਾਂ ਹੁਣ ਤੁਹਾਡੇ, ਮੈਨੂੰ ਉਮੀਦ ਹੈ ਕਿ ਤੁਹਾਡੇ ਹੁਣ ਡਾਊਟ ਕਲੀਅਰ ਹੋ ਗਏ ਹੋਣਗੇ ਕਿ ਇਹਨਾਂ ਦੀ ਲਵ ਮੈਰਿਜ ਵੀ ਕਹਿ ਸਕਦੇ ਹਾਂ ਤੇ ਅਰੇਂਜ ਵੀ ਕਹਿ ਸਕਦੇ ਹਾਂ, ਕਿਉਂਕਿ ਬੱਚਿਆਂ ਨੇ ਜੋ ਮਾਂ ਪਿਓ ਦੇ ਇਹਨਾਂ ਦੇ ਨੇ ਫੈਸਲਾ ਕੀਤਾ ਸੀਗਾ, ਉਹੀ ਬੱਚਿਆਂ ਨੂੰ ਵੀ ਮਨਜ਼ੂਰ ਹੀ ਸੀਗਾ, ਕਿਉਂਕਿ ਬਾਅਦ ਵਿੱਚ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਜਿਸ ਦੇ ਕਾਰਨ ਕੋਈ ਪ੍ਰੋਬਲਮ ਆਉਂਦੀ ਆ। ਪਰ ਇਹਨਾਂ ਦਾ ਨੇਚਰ ਬਹੁਤ ਹੀ ਵਧੀਆ ਵਾ, ਸਾਰੇ ਇੱਕ ਦੂਸਰੇ ਨੂੰ ਹੀ ਫੈਮਲੀਆਂ ਅੱਛੀ ਤਰ੍ਹਾਂ ਜਾਣਦੀਆਂ ਵਾ ਪਹਿਲਾਂ ਤੋਂ ਹੀ। ਬਸ ਮੇਨ ਪੁਆਇੰਟ ਇਹ ਹੈ ਇਸ ਗੱਲ ਦੇ ਵਿੱਚ ਕਿ ਸੰਦੀਪ ਹੀ ਵਿਚੋਲਣ ਆ, ਕਿਉਂਕਿ ਸੰਦੀਪ ਨੂੰ ਆਪਣੀ ਪੇਕਾ ਫੈਮਿਲੀ ਦੇ ਬਾਰੇ ਵੀ ਪਤਾ ਵਾ ਤੇ ਸੋਨੂੰ ਜੀਤਾ ਦੇ ਬਾਰੇ ਵੀ ਪਤਾ ਵਾ। ਇਸ ਦੇ ਹਿਸਾਬ ਨਾਲ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਕੁੜਮਣੀਆਂ ਸੋਨੂੰ ਜੀ ਸੋਨੂੰ ਸੋਨੂੰ ਜੀਤਾ ਕਵਲ ਸੰਦੀਪ ਪਹਿਲਾਂ ਇੱਕ ਦੋਸਤ ਦੇ ਤੌਰ ਤੇ ਵਰਤਦੇ ਸੀ, ਪਰ ਹੁਣ ਇੱਕ ਕੁੜਮ ਦੇ ਤੌਰ ਤੇ ਵਰਤਿਆ ਵਰਤਣਗੇ, ਕਿਉਂਕਿ ਇਸ ਹਿਸਾਬ ਨਾਲ ਸੋਨੂੰ ਇਸ ਇਹਨਾਂ ਦਾ ਰਿਸ਼ਤਾ ਹੁਣ ਚੇਂਜ ਹੋਣ ਵਾਲਾ ਵਾ। ਪਹਿਲਾਂ ਇਹਨਾਂ ਦਾ ਮਾਮ ਭੂਆ ਭਤੀਜੀ ਦਾ ਰਿਸ਼ਤਾ ਬਣਿਆ ਹੋਇਆ ਸੀਗਾ, ਕਿਉਂਕਿ ਜਿਹੜੀ ਸੰਦੀਪ ਆ ਉਹ ਸੋਨੂੰ ਦੀ ਸਿਸਟਰ ਬਣੀ ਹੋਈ ਸੀਗੀ। ਸੋ ਹੁਣ ਇਸ ਤੋਂ ਹੁਣ ਉਹ ਉਸ ਨੂੰ ਆਪਣੀ ਮਤਲਬ ਕਿ ਪੇਕਾ ਫੈਮਿਲੀ ਦੇ ਵਿੱਚ ਲੈ ਕੇ ਜਾਣ ਵਾਲੀ ਆ। ਹੁਣ ਸੋਨੂੰ ਜੀਤਾ ਤੇ ਸੰਦੀਪ ਆਪਸ ਵਿੱਚ ਕੁੜਮਣੀਆਂ ਦਾ ਰਿਸ਼ਤਾ ਉਹਨਾਂ ਦਾ ਬਣ ਗਿਆ ਵਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ।